ਘੰਟੇ ਜਿਹੜੇ ਅੰਮ੍ਰਿਤ ਵੇਲੇ ਦਾ ਟਾਈਮ ਹੈ ਨਾ, ਸਵੇਰੇ 3 ਵਜੇ ਤੋਂ ਲੈ ਕੇ 6 ਵਜੇ ਤੱਕ, ਉਸ ਟਾਈਮ ਲੋਕ ਉੱਥੇ ਗਊਆਂ ਕੋਂਹਦੇ ਸੀ, ਉੱਥੇ ਕਹਿਰ ਵਰਤਦਾ ਸੀ, ਜ਼ਹਿਰ ਵਰਤਦਾ ਸੀ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਨਾਮ ਬਾਣੀ ਦਾ ਜਿਹੜੀ ਛੈਬਰ ਲਾਈ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਲਦੀ ਬਲਦੀ ਸ੍ਰਿਸ਼ਟੀ ਨੂੰ ਨਾਮ ਜਲ ਦਾ ਛੱਟਾ ਦੇ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਸ਼ਾਂਤ ਕੀਤਾ, ਹਰਿਆ ਭਰਿਆ ਕੀਤਾ। ਬਾਬੇ ਭੇਖ ਬਨਾਇਆ ਉਦਾਸੀ ਕੀ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਫਿਰ ਧਰਤ ਲੁਕਾਈ ਨੂੰ ਸੋਧਣ ਵਾਸਤੇ, ਭਾਵ ਇਹਦੀ ਮੈਲ ਸਾਫ਼ ਕਰਨ ਵਾਸਤੇ, ਇਹਨੂੰ ਗਿਆਨ ਬਖਸ਼ਿਸ਼ ਕਰਕੇ ਕਰਨ ਵਾਸਤੇ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਤੋਂ ਚੱਲੇ। ਤੇ ਸਤਿਗੁਰੂ ਪਾਤਸ਼ਾਹ ਵੱਖ-ਵੱਖ ਤੀਰਥ ਅਸਥਾਨਾਂ ਤੇ ਰਾਜਨੀਤਿਕ ਲੋਕਾਂ ਕੋਲ, ਜਿੱਥੇ ਸਮਾਜ ਦੇ ਵਿੱਚ ਬੁਰਾ